ਢੰਡਾਰੀ ਕਲਾਂ ਦੇ ਦੁਰਗਾ ਕਲੋਨੀ 'ਚ ਬੀਤੀ ਰਾਤ ਮਾਮੂਲੀ ਤਕਰਾਰ ਮਗਰੋਂ 30 ਸਾਲਾ ਨੌਜਵਾਨ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਪਛਾਣ 30 ਸਾਲਾ ਗੁਰਮੀਤ ਸਿੰਘ ਦੇ ਰੂਪ 'ਚ ਹੋਈ ਹੈ। ਇਸ ਦੀ ਸੂਚਨਾ ਮਿਲਦੇ ਹੀ ਥਾਣਾ ਫੋਕਲ ਪੁਆਇੰਟ ਦੀ ਪੁਲਿਸ ਮੌਕੇ ਤੇ ਪਹੁੰਚ ਗਈ। ਜਾਣਕਾਰੀ ਮੁਤਾਬਕ ਗੁਰਮੀਤ ਸਿੰਘ ਦਾ ਭਰਾ ਅਮਨਦੀਪ ਸਿੰਘ ਆਪਣੇ ਪਰਿਵਾਰ ਨਾਲ ਘਰ ਦੇ ਨੇੜੇ ਹੀ ਜੂਸ ਪੀਣ ਲਈ ਗਿਆ ਸੀ। ਜਦੋਂ ਉਹ ਪਰਿਵਾਰ ਸਮੇਤ ਰੇਹੜੀ ਤੇ ਖੜਾ ਜੂਸ ਪੀ ਰਿਹਾ ਸੀ ਤਾਂ ਐਕਟਿਵਾ ਸਵਾਰ ਨੌਜਵਾਨ ਸਲਿੱਪ ਹੋ ਕੇ ਡਿੱਗ ਗਏ। ਉਸ ਤੋਂ ਬਾਅਦ ਰੇਹੜੀ ਵਾਲਾ ਹੱਸਣ ਲੱਗ ਪਿਆ, ਜਿਸ ਨੂੰ ਦੇਖ ਕੇ ਨੌਜਵਾਨ ਰੇਹੜੀ ਵਾਲੇ ਨਾਲ ਬਹਿਸਣ ਲੱਗ ਪਏ। ਇਸ ਤੋਂ ਬਾਅਦ ਉਕਤ ਨੌਜਵਾਨਾਂ ਨੇ ਰੇਹੜੀ ਵਾਲੇ ਅਤੇ ਅਮਨਦੀਪ ਨਾਲ ਤਕਰਾਰ ਕਰਨੀ ਸ਼ੁਰੂ ਕਰ ਦਿੱਤੀ। ਅਮਨਦੀਪ ਸਿੰਘ ਦਾ ਭਰਾ ਗੁਰਮੀਤ ਸਿੰਘ ਵੀ ਉੱਥੇ ਹੀ ਆ ਗਿਆ। ਇਸ ਦੌਰਾਨ ਉਹ ਵਿੱਚ ਬਚਾਅ ਕਰਨ ਲੱਗਾ। ਤਿੰਨਾਂ ਨੌਜਵਾਨਾਂ ਚੋਂ ਇੱਕ ਨੇ ਕਿਸੇ ਤੇਜ਼ਧਾਰ ਹਥਿਆਰ ਨਾਲ ਗੁਰਮੀਤ ਸਿੰਘ ਦੀ ਛਾਤੀ ਤੇ ਵਾਰ ਕਰਕੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ। ਉਸ ਨੂੰ ਜ਼ਖਮੀ ਹਾਲਤ 'ਚ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦਿੱਤਾ ਹੈ। ਫਿਲਹਾਲ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ 'ਚ ਰਖਵਾ ਦਿੱਤਾ ਹੈ।
ਹੋਇਆ ਕੁਛ ਨਹੀਂ ਭਾਈ, ਸਾਡਾ ਕੋਈ ਰੌਲਾ ਚੱਕਰ ਨਹੀਂ ਸੀਗਾ। ਮੈਂ ਆਪਣੇ ਬੱਚੇ ਨੂੰ ਗਿਆ ਸੀਗਾ ਜੂਸ ਪਿਆਉਣ ਰੇਹੜੀ ਤੋਂ, ਅਤੇ ਉੱਥੇ ਅਚਾਨਕ ਹੀ ਬੰਦੇ ਆਏ, ਦਾਰੂ ਪੀਤੀ ਸੀ ਉਹਨਾਂ ਦੀ, ਐਕਟਿਵਾ ਤੋਂ ਗਿਰੇ ਅਤੇ ਨਾਲ ਦਾ ਜਿਹੜਾ ਕੋਈ ਹੋਰ ਸੀਗਾ ਅਤੇ ਮੇਰੇ ਨਾਲ ਖੜ੍ਹਾ ਸੀ ਖੋਖੇ 'ਤੇ ਭਈਆ, ਉਹਦੀ ਦਾਰੂ ਪੀਤੀ ਹੋਈ ਸੀਗੀ। ਉਹ ਕਿਤੇ ਹੱਸਣ ਲੱਗ ਗਿਆ, ਉਹਨਾਂ ਨੇ ਉਹਨੂੰ ਕੁੱਟਣ ਲੱਗ ਗਿਆ। ਉਹਨਾਂ ਦੇ ਨਾਲ ਦਾ ਜਿਹੜਾ ਪਾਰਟੀ ਦਾ ਬੰਦਾ ਸੀ, ਉਹ ਆ ਕੇ ਉਹਨੇ ਮੈਨੂੰ ਫੜ ਲਿਆ। ਅਤੇ ਉਹਨਾਂ ਦਾ ਨਾਂ ਨਹੀਂ ਮੈਨੂੰ ਪਤਾ ਹੈਗਾ, ਬਾਕੀ ਉਹਦੇ ਡੈਡੀ ਦਾ ਨਾਂ ਅਬਦੁਲ ਆ, ਜਿਹੜੇ ਮੁੰਡੇ ਨੇ ਮਾਰਿਆ ਵਾ।
ਨਾਮ ਕੀ ਹੈ ਭਾਈ ਉਹਦਾ? ਕੋਈ ਪੁਰਾਣੀ ਰੰਜਿਸ਼ ਸੀਗੀ?
ਰੰਜਿਸ਼ ਰੁੰਜਿਸ਼ ਕੁਛ ਨਹੀਂ ਸੀਗੀ ਸਰ, ਉਹਨਾਂ ਦੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਸੀਗੀ।
ਠੀਕ ਹੈ।
ਬਸ ਇੰਨੀ ਕੁ ਗੱਲ 'ਤੇ ਇਹ ਚਲੇ ਗਏ ਉੱਧਰ। ਮੁੰਡਾ ਮੇਰਾ ਛੋਟਾ ਸੀਗਾ, ਘਬਰਾ ਗਿਆ, ਉਹ ਗਿਆ ਭੱਜਿਆ ਭੱਜਿਆ ਘਰੇ, ਉਹਨੇ ਮੰਮੀ ਨੂੰ ਬੁਲਾ ਕੇ ਲਿਆਂਦਾ ਆਪਣੀ ਨੂੰ, ਅਤੇ ਉਹ ਆਏ, ਪਰਿਵਾਰ ਆਇਆ ਇਕੱਠਾ ਹੋ ਕੇ। ਮੇਰਾ ਛੋਟਾ ਭਰਾ ਜਿਨ੍ਹਾਂ ਦੇ ਨਾਲ ਹੁਣ ਹਾਦਸਾ ਹੋਇਆ ਵਾ, ਇਹ ਆਏ, ਇਹਨਾਂ ਦੇ ਪਤਾ ਨਹੀਂ ਉਹਨਾਂ ਨੇ ਕਿੱਦਾਂ ਪਿੱਛੇ ਦੀ ਆ ਕੇ ਘੇਰਾ ਪਾ ਕੇ ਇਹਦੇ ਪਤਾ ਨਹੀਂ ਕੀ ਸੀਨੇ ਦੇ ਵਿੱਚ ਮਾਰਿਆ ਕੀ ਨਹੀਂ ਮਾਰਿਆ ਹੈਗਾ। ਇਸ ਟਾਈਮ ਉਹ ਹੈ ਨਹੀਂ ਇਸ ਦੁਨੀਆ 'ਤੇ, ਯਾਨੀ ਕਿ ਪੂਰੇ ਹੋ ਚੁੱਕੇ ਆ।